ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਜਿਹੜੇ ਤੁਹਾਨੂੰ ਬੱਚੇ ਦਿਖਾਉਣ ਲੱਗੇ ਦੋ, ਬਹੁਤ ਚੰਗੇ ਵਧੀਆ ਮਾਲੀਆਂ ਦੇ ਬੱਚੇ ਆ। ਇਹ ਹੈਗੇ ਦੋਵੇਂ ਕੱਟੇ ਆ। ਮਾਰਕਿੰਗ ਬਹੁਤ ਵਧੀਆ ਇਹਨਾਂ ਦੀ, ਚੰਗੀ ਸਾਫ ਸੁਥਰੀ ਮਾਰਕਿੰਗ ਦੇ ਆ। ਅੱਖਾਂ ਦੇਖ ਸਕਦੇ ਤੁਸੀਂ, ਮਾਰਕਿੰਗ ਬਹੁਤ ਵਧੀਆ, ਚਾਰੇ ਪੈਰਾਂ ਤੇ ਮਾਰਕਿੰਗ ਆ। ਦੇਖੋ, ਚੰਗੇ ਵਧੀਆ ਮਾਲੀ ਦੇ ਬੱਚੇ ਆ ਇਹ। ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਗੁਲਾਬੀਪਣ ਦੇਖ ਸਕਦੇ ਆ ਕਿੰਨਾ, ਅੱਖ ਦੇਖ ਸਕਦੇ ਆ ਬਿਲਕੁਲ ਬਿੱਲੀ, ਤਿੰਨ ਪਰਤਾਂ ਵਾਲੀ ਅੱਖ, ਗੁਲਾਬੀ, ਵਾਈਟ ਤੇ ਬਲੂ। ਬੱਚਾ ਬਹੁਤ ਚੰਗਾ ਹੈ। ਚੈੱਕ ਕਰੋ, ਬਹੁਤ ਵਧੀਆ ਮਾਲੀ ਦਾ ਬੱਚਾ ਇਹ, ਬਲੱਡ ਲਾਈਨ ਚੰਗੀ ਦੇਖ ਸਕਦੇ ਹੋ ਤੁਸੀਂ। ਨੀਲੀ ਦਾ ਬੱਚਾ, ਨੀਲੀ ਦਾ, ਰਾਵੀ ਦਾ ਨੀਗਾ, ਨੀਲੀ ਦਾ। ਆਇਆ ਫੋਟੋ ਫੋਟੋ ਖਿੱਚਦੇ ਆ ਜੀ, ਵਧੀਆ ਜੀ। ਠੀਕ ਹੈ,
ਕਰ ਦਵਾਂ ਓਕੇ?
ਓਕੇ।